ਹਾਂਜੀ, ਹਰਵੀਰ ਦੇ ਕਤਲ ਪਿੱਛੋਂ, ਜੋ 5 ਸਾਲ ਦਾ ਮਾਸੂਮ ਭਈਏ ਨੇ ਮਾਰ ਦਿੱਤਾ, ਉਸ ਦੇ ਕਤਲ ਪਿੱਛੋਂ ਸਿਰਫ ਇਹ ਮੁੱਦਾ ਉੱਠਿਆ ਹੋਇਆ ਹੈ ਕਿ ਭਈਏ ਭਜਾਓ ਤੇ ਪੰਜਾਬ ਬਚਾਓ। ਮੈਂ ਸਵਾਲ ਇਹ ਕਰਦੀ ਹਾਂ ਕਿ ਭਈਏ ਭਜਾਉਣ ਨਾਲ ਕੀ ਸਾਰਾ ਮਸਲਾ ਹੱਲ ਹੋ ਜਾਵੇਗਾ? ਪਹਿਲਾ ਸਵਾਲ ਇਹ ਉੱਠਦਾ ਹੈ ਕਿ ਭਈਆ ਪੰਜਾਬ ਦੇ ਵਿੱਚ ਆਇਆ, ਆਇਆ ਤਾਂ ਕਿਉਂ ਤੇ ਉਸ ਨੂੰ ਕੌਣ ਲੈ ਕੇ ਆਇਆ? ਕਿਉਂਕਿ ਆਪਾਂ ਹੀ ਉਸ ਨੂੰ ਪੰਜਾਬ ਦੇ ਵਿੱਚ ਲੈ ਕੇ ਆਏ ਹਾਂ, ਕਿਉਂਕਿ ਆਪਾਂ ਕੰਮ ਕਰਕੇ ਰਾਜੀ ਨਹੀਂ ਹੈਗੇ। ਫੈਕਟਰੀਆਂ ਦੇ ਵਿੱਚ ਕੰਮ ਕਰਨ ਤੋਂ ਆਪਾਂ ਬੇਇੱਜ਼ਤੀ ਮਹਿਸੂਸ ਕਰਦੇ ਹਾਂ, ਰੇਹੜੀਆਂ ਲਾਉਣ ਤੋਂ ਆਪਾਂ ਬੇਇੱਜ਼ਤੀ ਮਹਿਸੂਸ ਕਰਦੇ ਹਾਂ ਤੇ ਘਰ ਦੇ ਕੰਮ ਕਰਕੇ ਵੀ ਆਪਾਂ ਰਾਜੀ ਨਹੀਂ, ਡੰਗਰ ਪਸ਼ੂ ਸਾਂਭ ਕੇ ਆਪਾਂ ਰਾਜੀ ਨਹੀਂ। ਇਸੇ ਕਰਕੇ ਭਈਆ ਪੰਜਾਬ ਦੇ ਵਿੱਚ ਆਇਆ, ਕਿਉਂਕਿ ਆਪਣੀ ਪੰਜਾਬੀਆਂ ਦੀ ਸੋਚ ਸਿਰਫ ਇਹੀ ਹੈ ਕਿ ਜੇਕਰ ਕੰਮ ਕਰਨਾ ਤਾਂ ਵੱਡੇ ਲੈਵਲ ਦੇ ਉੱਤੇ ਕਰਨਾ ਤੇ ਵੱਡਾ ਬਿਜ਼ਨਸ ਕਰਨਾ ਗਾ, ਤੇ ਛੋਟਾ ਕੰਮ ਕਰਕੇ ਆਪਾਂ ਰਾਜੀ ਨਹੀਂ ਹੈਗੇ। ਇਸੇ ਲਈ ਜਿਹੜਾ ਛੋਟਾ ਕੰਮ ਆ, ਛੋਟਾ ਕਿੱਤਾ ਆ ਕੇ ਭਈਏ ਨੇ ਸਾਂਭ ਲਿਆ ਤੇ ਉਹ ਚਾਰੇ ਪਾਸੇ ਉਹਨਾਂ ਦੀਆਂ ਰੇਹੜੀਆਂ ਤੇ ਦੁਕਾਨਾਂ ਦੇ ਵਿੱਚ ਭਈਆ, ਭਈਆ, ਭਈਆ ਹੋ ਗਈ ਤੇ ਪੰਜਾਬੀਆਂ ਦਾ ਇੱਕ ਵੀ ਕੋਈ ਬਿਜ਼ਨਸ ਛੋਟਾ ਮੈਨੂੰ ਆਲੇ ਦੁਆਲੇ ਕਿਤੇ ਵੀ ਨਹੀਂ ਦਿਖਦਾ ਹੈਗਾ। ਜਦੋਂ ਆਪਾਂ ਬਾਜ਼ਾਰ ਦੇ ਵਿੱਚ ਜਾਂਦੇ ਹਾਂ ਤਾਂ ਦੇਖਦੇ ਹਾਂ ਕਿ ਭਈਆਂ ਦੀਆਂ ਰੇਹੜੀਆਂ ਦੇ ਉੱਤੇ ਹੀ ਭੀੜ ਹੁੰਦੀ ਆ। ਜੇਕਰ ਕੋਈ ਪੰਜਾਬੀ ਰੇਹੜੀ ਲਾਈ ਬੈਠਾ ਤਾਂ ਉਹ ਖਾਲੀ ਹੱਥੀਂ ਬੈਠਾ, ਉਹਦੇ ਕੋਲ ਇੱਕ ਵੀ ਗਾਹਕ ਨਹੀਂ ਹੁੰਦਾ, ਕਿਉਂਕਿ ਇਸ ਦੇ ਜ਼ਿੰਮੇਵਾਰ ਵੀ ਆਪਾਂ, ਕਿਉਂਕਿ ਆਪਾਂ ਪੰਜਾਬੀਆਂ ਦੇ ਤੋਂ ਚੀਜ਼ ਲੈ ਕੇ ਰਾਜੀ ਨਹੀਂ ਹੈਗੇ, ਪੰਜਾਬੀਆਂ ਕੋਲੋਂ ਚੀਜ਼ ਲੈ ਕੇ ਰਾਜੀ ਨਹੀਂ। ਇਸੇ ਕਰਕੇ ਭਈਆ ਪੰਜਾਬ ਦੇ ਵਿੱਚ ਆਇਆ। ਜਿੰਨੀਆਂ ਵੀ ਪੰਜਾਬ ਦੇ ਵਿੱਚ ਫੈਕਟਰੀਆਂ ਖੁੱਲ੍ਹੀਆਂ ਹੋਈਆਂ ਨੇ, ਉਹਨਾਂ ਦੇ ਵਿੱਚ 98% ਭਈਏ ਕੰਮ ਕਰਦੇ ਨੇ। ਆਪਣੇ ਪੰਜਾਬੀ ਲੋਕ ਉੱਥੇ ਕੰਮ ਕਰਕੇ ਰਾਜੀ ਨਹੀਂ ਹੈਗੇ ਤੇ ਇਸੇ ਕਰਕੇ ਪੰਜਾਬ ਦੇ ਵਿੱਚ ਭਈਆ ਆਇਆ। ਜਦੋਂ ਲੋਕਡਾਊਨ ਹੋਇਆ ਸੀ ਤੇ ਜਦੋਂ ਫਸਲਾਂ ਦੀ ਲਗਾਈ ਹੋ ਰਹੀ ਸੀ, ਯਾਨੀ ਕਿ ਝੋਨੇ ਦੀ ਲਗਾਈ ਹੋ ਰਹੀ ਸੀ, ਤਾਂ ਉਸ ਸਮੇਂ ਪੰਜਾਬ ਦੀ ਮਜ਼ਦੂਰ, ਜਿਹੜੇ ਪੰਜਾਬ ਦੇ ਮਜ਼ਦੂਰ ਨੇ, ਉਹਨਾਂ ਨੇ ਝੋਨੇ ਦਾ ਦੁੱਗਣਾ ਰੇਟ ਲੈਤਾ ਸੀ। ਜਿੱਥੇ ਕਿ 3500 ਰੇਟ ਚੱਲਦਾ ਸੀ, ਉੱਥੇ 5500, 6000 ਤੱਕ ਰੇਟ ਲੈਤਾ ਸੀ। ਇਸੇ ਕਰਕੇ ਭਈਆ ਪੰਜਾਬ ਦੇ ਵਿੱਚ ਆਇਆ ਤੇ ਪੰਜਾਬੀਆਂ ਦਾ ਭਈਏ ਬਿਨਾਂ ਨਹੀਂ ਸਰ ਰਿਹਾ। ਭਈਏ ਦੇ ਆਉਣ ਦਾ ਇੱਕ ਕਾਰਨ ਇਹ ਵੀ ਆ, ਕਿਉਂਕਿ ਮਜ਼ਦੂਰ ਨਾ ਤਾਂ ਫੈਕਟਰੀਆਂ ਦੇ ਮਾਲਕਾਂ ਦਾ ਸਾਥ ਦੇ ਰਹੇ ਨੇ, ਨਾ ਹੀ ਉਹ ਕਿਸਾਨਾਂ ਦਾ ਸਾਥ ਦੇ ਰਹੇ ਨੇ, ਨਾ ਹੀ ਉਹ ਆੜ੍ਹਤੀਆਂ ਦਾ ਸਾਥ ਦੇ ਰਹੇ ਨੇ। ਇਸੇ ਕਰਕੇ ਭਈਆ ਪੰਜਾਬ ਦੇ ਵਿੱਚ ਆਇਆ। ਇੱਕ ਗੱਲ ਇਹ ਵੀ ਹੈ, ਜਦੋਂ ਮੰਡੀਆਂ ਦੇ ਵਿੱਚ ਫਸਲ ਆਉਂਦੀ ਹੈ ਤਾਂ ਉੱਥੇ ਭਈਏ ਹੀ ਕੰਮ ਕਰਦੇ ਨੇ। ਕਿਉਂ? ਕਿਉਂਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ, ਮਜ਼ਦੂਰ ਵੀ ਨੇ, ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੇ ਹੋਏ ਨੇ। ਹੁਣ ਮੰਨ ਲਓ ਹਸਪਤਾਲਾਂ ਦੇ ਮੂਹਰੇ ਨਸ਼ਿਆਂ ਵਾਲੀਆਂ ਗੋਲੀਆਂ ਸਵੇਰੇ ਲੈ ਕੇ ਆਉਂਦੇ ਨੇ, ਫੇਰ ਕਿਤੇ ਕੰਮ ਤੇ ਜਾਂਦੇ ਨੇ। ਭਈਏ ਵੀ ਨਸ਼ਾ ਕਰਦੇ ਨੇ, ਪਰ ਪੰਜਾਬ ਦੇ ਨੌਜਵਾਨ ਉਹਨਾਂ ਨਾਲੋਂ ਵੱਧ ਨਸ਼ਾ ਕਰਦੇ ਨੇ। ਇਸੇ ਕਰਕੇ, ਕਿਉਂਕਿ ਉਹ ਚੋਰੀਆਂ ਕਰਦੇ ਨੇ, ਇਸੇ ਕਰਕੇ ਨਾ ਤਾਂ ਆੜ੍ਹਤੀ ਉਹਨਾਂ ਤੇ ਯਕੀਨ ਕਰਦੇ ਨੇ ਤੇ ਨਾ ਹੀ ਕਿਸਾਨ। ਇਸੇ ਕਰਕੇ ਭਈਆ ਪੰਜਾਬ ਦੇ ਵਿੱਚ ਆਇਆ।
ਜੇਕਰ ਆਪਾਂ ਇਹ ਕਹਿੰਦੇ ਆ ਕਿ ਭਈਆਂ ਨੂੰ ਪੰਜਾਬ ਦੇ ਵਿੱਚ ਕਿਸਾਨ ਲੈ ਕੇ ਆਏ ਨੇ, ਤਾਂ ਇਹ ਗੱਲ ਬਹੁਤ ਹੀ ਜ਼ਿਆਦਾ ਗਲਤ ਆ, ਕਿਉਂਕਿ ਭਈਆਂ ਨੂੰ ਪੰਜਾਬ ਦੇ ਵਿੱਚ ਇਕੱਲੇ ਕਿਸਾਨ ਨਹੀਂ ਲੈ ਕੇ ਆਏ, ਫੈਕਟਰੀਆਂ ਦੇ ਮਾਲਕ ਵੀ ਲੈ ਕੇ ਆਏ ਨੇ, ਆੜ੍ਹਤੀਏ ਵੀ ਲੈ ਕੇ ਆਏ ਨੇ, ਛੋਟੇ ਵੱਡੇ ਕਾਰਖਾਨਿਆਂ ਦੇ ਮਾਲਕ ਵੀ ਜ਼ਿੰਮੇਵਾਰ ਨੇ, ਪਰ ਇਹਨਾਂ ਤੋਂ ਸਭ ਤੋਂ ਜ਼ਿਆਦਾ ਵੱਧ ਜ਼ਿੰਮੇਵਾਰ ਪੰਜਾਬ ਦੀ ਲੇਬਰ ਆ, ਜੋ ਕਿ ਇਹਨਾਂ ਸਾਰਿਆਂ ਦਾ ਸਾਥ ਨਹੀਂ ਦਿੰਦੀ ਤੇ ਜਿਸ ਦੇ ਕਾਰਨ ਇਹਨਾਂ ਨੂੰ ਬਾਹਰੋਂ ਮਜ਼ਦੂਰ ਮੰਗਾਉਣਾ ਪੈਂਦਾ ਏ। ਹੁਣ ਬਣਦੀ ਗੱਲ ਇਹ ਹੈ, ਜੇਕਰ ਆਪਾਂ ਪੰਜਾਬ ਵਿੱਚੋਂ ਭਈਆ ਭਜਾਉਣਾ ਹੈ ਤਾਂ ਆਪਾਂ ਨੂੰ, ਜਾਣੀ ਕਿ ਮਜ਼ਦੂਰਾਂ ਨੂੰ, ਪਹਿਲਾਂ ਕਿਸਾਨਾਂ ਤੇ ਫੈਕਟਰੀਆਂ ਦੇ ਮਾਲਕਾਂ ਅਤੇ ਆੜ੍ਹਤੀਆਂ ਦਾ ਸਾਥ ਦੇਣਾ ਪਵੇਗਾ ਤੇ ਉਹਨਾਂ ਦੇ ਨਾਲ ਇਮਾਨਦਾਰੀ ਨਾਲ ਕੰਮ ਕਰਨਾ ਪਵੇਗਾ। ਮੁੱਕਦੀ ਗੱਲ ਇਹ ਹੈ ਕਿ ਜੇਕਰ ਆਪਾਂ ਪੰਜਾਬ ਵਿੱਚੋਂ ਭਈਆ ਭਜਾਉਣਾ ਹੈ, ਬਾਹਰ ਕੱਢਣਾ ਹੈ, ਤਾਂ ਆਪਾਂ ਨੂੰ ਇਹਨਾਂ ਸਾਰਿਆਂ ਮਸਲਿਆਂ ਦੇ ਉੱਤੇ ਵਿਚਾਰ ਕਰਨਾ ਪਵੇਗਾ ਤੇ ਗੱਲਾਂ ਨਾਲ ਨਾ ਤਾਂ ਅੱਜ ਤੱਕ ਕੁਝ ਬਣਿਆ ਹੈ ਤੇ ਨਾ ਹੀ ਬਣਨਾ ਹੈ। ਜੇਕਰ ਤੁਸੀਂ ਮੇਰੀਆਂ ਇਹਨਾਂ ਗੱਲਾਂ ਨਾਲ ਸਹਿਮਤ ਹੋ ਤਾਂ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ।